ਸ਼ਹਿਰ ਲੁਧਿਆਣਾ ਔਰ ਪਿੰਡ ਜ਼ਿਲ੍ਹੇ ਵਾਲੀ। ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਐਮਪਾਇਰ ਹਾਰਸ ਕੱਪ। ਸੋ ਗੱਲਬਾਤ ਕਰਾਂਗੇ ਬਾਈ ਜੀ ਉਹਨਾਂ ਨਾਲ ਕਿ ਇਹਨਾਂ ਦਾ ਘੋੜਾ ਬੜਾ ਹੀ ਜ਼ਬਰਦਸਤ ਖਾਸ ਅ, ਜਿਹੜਾ ਨਜ਼ਰ ਆ ਰਿਹਾ ਇੱਥੇ। ਸੋ ਗੱਲਬਾਤ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡਾ ਸ਼ੁਭ ਨਾਮ?
ਬਲਕਾਰ ਸਿੰਘ ਜੀ।
ਬਲਕਾਰ ਜੀ, ਕਿੱਥੋਂ ਹੈਗੇ ਹੋ?
ਬਠਿੰਡਾ ਤੋਂ ਜੀ।
ਬਠਿੰਡਾ ਤੋਂ।
ਜੀ।
ਤੁਹਾਡਾ ਘੋੜਾ ਪੂਰੇ ਮ, ਜਿਹੜਾ ਇਹਦੇ ਵਿੱਚ ਅਲੱਗ ਹੀ ਨਜ਼ਰ ਆ ਰਿਹਾ। ਵੈਸੇ ਤਾਂ ਰੰਗ ਕਰਕੇ ਵੀ ਅਲੱਗ ਹੀ ਹੈ, ਪਰ ਕੀ ਖਾਸੀਅਤ ਕੀ ਹੈ ਘੋੜੇ ਦਾ, ਨਾਮ ਕੀ ਹੈ?
ਜੀ ਜੀ ਜੀ। ਖਾਸੀਅਤ ਇਸ ਤਰ੍ਹਾਂ ਜੀ, ਇਹ ਪ੍ਰਭਾਤ ਦਾ ਪੁੱਤ ਆ ਜੀ।
ਓ ਵਾਓ!
ਹਾਂਜੀ ਹਾਂਜੀ, ਤੇ ਪ੍ਰਭਾਤ ਦੇ ਜਿੰਨੇ ਵੀ ਬੱਚੇ ਆਏ ਆ ਜੀ, ਸਾਰੇ ਬਹੁਤ ਵਧੀਆ ਆਏ ਹੈਗੇ ਆ।
ਜੀ ਬਿਲਕੁਲ ਜੀ
ਇਹਦੀ ਸਤਾਈ ਮਹੀਨੇ ਦੀ ਉਮਰ ਆ ਇਹਦੀ, ਤੇ ਸਟਾਰਟਿੰਗ ਤੋਂ ਹੀ ਇਹਦਾ ਮਤਲਬ ਪੂਰੇ ਹੱਡਾਂ ਪੈਰਾਂ ਦਾ ਬਹੁਤ ਖੁੱਲਾ ਸੀਗਾ ਤੇ ਚੰਗਾ ਹਾਈਟ ਕਰ ਰਿਹਾ, ਅੱਗੇ ਵੀ ਕਰੂਗਾ ਜੀ ਚੰਗੀ ਹਾਈਟ।
ਜੀ ਬਿਲਕੁਲ ਜੀ।
ਹਾਂਜੀ।
ਅਹ ਇਹ ਪਹਿਲੀ ਵਾਰੀ ਪਾਰਟਿਸਿਪੇਟ ਕਰ ਰਹੇ ਫਿਰ ਅੱਜ?
ਆ ਨਹੀਂ ਜੀ, ਇੱਕ ਵਾਰੀ ਜੋਧਪੁਰ ਗਏ ਸੀ ਅਸੀਂ, ਟੌਪ ਦਸ ਚ ਰਿਹਾ ਸੀ ਉੱਥੇ।
ਜੀ ਜੀ।
ਹਾਂਜੀ ਹਾਂਜੀ।
ਤੇ ਅੱਜ ਦੀ ਕੀ ਪਰਫਾਰਮੈਂਸ? ਅੱਜ ਤਾਂ ਪਹਿਲਾਂ ਹੀ ਨਹੀਂ ਸੰਭਲ ਰਿਹਾ, ਅੱਜ ਤਾਂ ਉਹਨੂੰ ਪਤਾ ਆਪਣੇ ਹੀ ਪੰਜਾਬ 'ਚ ਹੀ ਹੈ।
ਦੇਖੋ ਜੀ, ਸਾਰਿਆਂ ਦੇ ਘੋੜੇ ਚੰਗੇ ਆ ਜੀ, ਜੋ ਵੀ ਲੈ ਕੇ ਆਏ ਆ ਸਭ ਦੇ ਵਧੀਆ ਨੇ।
ਜੀ ਜੀ ਬਿਲਕੁਲ ਬਿਲਕੁਲ ਜੀ ਜੀ।
ਬਾਕੀ ਦੇਖੋ ਜੱਜਸ ਦੱਸਣਗੇ ਕੀ ਹੈ। ਹਾਂਜੀ।
ਸੋ ਇਹਦੇ ਥੋੜਾ ਫੈਮਿਲੀ ਬਾਰੇ ਥੋੜਾ ਜਿਹਾ ਹੋਰ ਦੱਸ ਸਕਦੇ ਹੋ ਜੀ, ਜਿਵੇਂ ਤੁਸੀਂ ਕਿਹਾ?
ਆ ਜਿਹੜੀ ਇਹਨਾਂ ਦੀ ਮਦਰ ਆ ਜੀ, ਉਹ ਹੈਗੀ ਆ ਆਪਣੇ ਮੋਹਿਨੀ ਘੋੜੀ ਆ ਜੀ, ਰਾਜਸਥਾਨ ਤੋਂ ਲੈ ਕੇ ਆਏ ਸੀਗੇ ਅਸੀਂ।
ਜੀ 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 ਜੀ
ਉਹਦਾ ਬੱਚਾ, ਫਾਦਰ ਇਹਦਾ ਬਰਕਤ ਆ, ਸ਼ੇਰੇ ਵਾਲੀ ਪਿੰਡ ਸੀਗਾ, ਤੇ ਦਾਦਾ ਇਹਦਾ ਪ੍ਰਭਾਤ ਆ ਜੀ ਇਹਦਾ।
ਜੀ ਜੀ। ਜੀ। ਤੇ ਕਿਹੜਾ ਤੁਹਾਡਾ ਸਟੱਡ ਫਾਰਮ ਕਿਹੜਾ?
ਹਾਂਜੀ ਹਾਂਜੀ। ਅਰਜੁਨ ਸਟੱਡ ਫਾਰਮ ਚ ਬਠਿੰਡਾ ਜੀ।
ਅਰਜੁਨ ਸਟੱਡ ਫਾਰਮ ਬਠਿੰਡੇ ਤੋਂ। ਸੋ ਅਹ, ਕਿੰਨੇ ਕੁ ਹੋਰ ਘੋੜੇ ਹੈਗੇ ਆਪਣੇ ਕੋਲ?
ਆ ਸਾਡੇ ਕੋਲੇ ਹੈਗੇ ਛੇ ਕੁ ਜਾਨਵਰ ਹੈਗੇ ਸਾਡੇ।
ਛੇ ਕੁ ਜਾਨਵਰ ਹੈਗੇ ਆ।
ਜੀ ਜੀ।
ਸੋ ਇਹ ਅਹ, ਸਭ ਤੋਂ ਛੋਟਾ ਹੈ?
ਆ ਨਹੀਂ, ਇੱਕ ਇਹਦਾ ਬ੍ਰਦਰ ਆ ਜੀ ਹੋਰ, ਬਹੁਤ ਚੰਗਾ ਹੈਗਾ ਉਹ ਵੀ।
ਅੱਛਾ, ਉਹ ਵੱਡਾ ਹੈ ਇਸ ਤੋਂ?
ਉਹ ਦਰਾਉਣਾ ਬਲੱਡ ਲਾਈਨ, ਨਹੀਂ ਛੋਟਾ ਜੀ ਇਹਦੇ ਤੋਂ, ਦਰਾਉਣਾ ਬਲੱਡ ਲਾਈਨ ਦਾ ਹੈਗਾ ਆ।
ਛੋਟਾ ਹੈ। ਜੀ, ਵੈਰੀ ਗੁੱਡ।
ਅਲਬਖਸ਼ ਘੋੜਾ ਸਾਡੇ ਬਠਿੰਡੇ ਸ਼ਹਿਰੀ ਭਾਜੀ ਦਾ, ਉਹਨਾਂ ਦਾ ਬੱਚਾ, ਉਹ ਇਦੋਂ ਵੀ ਮਤਲਬ ਅਲਟੀਮੇਟ ਆ ਜੀ।
ਜੀ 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 ਜੀ। ਜਿਹੜਾ ਇਹਦਾ ਕਲਰ ਹੈ, ਇਹ ਇਹ ਚੀਜ਼ ਨੂੰ ਕੀ ਕਹਿੰਦੇ ਆਪਾਂ?
ਅਬਲਕ, ਅਬਲਕ ਬੋਲਦੇ ਆ। ਜੀ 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 ਬਿਲਕੁਲ।
ਅਬਲਕ ਕਹਿੰਦੇ ਆ। ਸੋ ਇਹਦੇ ਇਸ ਅਬਲਕ ਜਿਹੜੀ ਲਾਈਨ ਹੈ, ਇਹਦੀ ਕੀ ਹੋਰ ਖਾਸੀਅਤ ਕੀ ਹੁੰਦੀ ਹੈ?
ਆ ਸਾਰਿਆਂ ਤੋਂ ਜੀ ਯੂਨੀਕ ਕਲਰ ਆ, ਅਲੱਗ ਦਿਖਾਈ ਦਿੰਦਾ ਹੈਗਾ।
ਜੀ।
ਹਾਂਜੀ ਹਾਂ।
ਔਰ ਸੋਹਣਾ ਵੀ ਬਹੁਤ ਲੱਗ ਜੀ।
ਇਹਦੀ ਜਿਹੜੀ ਜ਼ਿਆਦਾ ਜਿਹੜੀ ਡਿਮਾਂਡ ਹੈਗੀ ਆ ਆਪਣੇ ਜਿਸ ਤਰ੍ਹਾਂ ਗੁਜਰਾਤ, ਮਹਾਰਾਸ਼ਟਰ, ਉਧਰ ਜ਼ਿਆਦਾ ਅਬਲਕ ਨੂੰ ਪ੍ਰੈਫਰ ਕਰਦੇ, ਉਧਰ ਜ਼ਿਆਦਾ ਅਬਲਕ ਨੂੰ ਪ੍ਰੈਫਰ ਕਰਦੇ ਆ।
ਉਹਦਾ ਕੋਈ ਖਾਸ, ਉਹਦਾ ਖਾਸ ਪਸੰਦ ਹੈ ਉਹਨਾਂ ਨੂੰ।
ਹਾਂਜੀ ਹਾਂਜੀ।
ਉਹ ਕਾਲਿਆਂ 'ਚ, ਮਰਾਠੀ 'ਚ, ਮਾਲਵਾੜੀ 'ਚ ਨਹੀਂ ਜਾਂਦੇ, ਉਹ ਅਬਰਕ ਅਬਲਕ 'ਚ ਕਹਿੰਦੇ ਆ।
ਹਾਂ ਬਿਲਕੁਲ ਜੀ, ਨੁਕਰੇ ਜਾਂ ਮਾਰਵਾੜੀ ਨਹੀਂ, ਅਬਲਕ ਨੂੰ ਜ਼ਿਆਦਾ ਪਸੰਦ ਕਰਦੇ। ਜੀ ਜੀ ਜੀ।
ਸੋ ਹੋਰ ਅਬਲਕ ਦੀ ਕੋਈ ਖਾਸ ਅ, ਚੀਜ਼ਾਂ, ਕੋਈ ਇਹਦੇ ਅ, ਜਿਵੇਂ ਦਾਦਾ ਦਾਦੀ ਜਾਂ ਹੋਰ ਕੋਈ?
ਹਾਂ, ਦਾਦਾ ਦਾ ਪ੍ਰਭਾਤ ਹੀ ਤੁਹਾਨੂੰ ਦੱਸਿਆ ਜੀ।
ਜੀ, ਦਾਦਾ ਪ੍ਰਭਾਤ ਸੀ, ਓਕੇ।
ਹਾਂਜੀ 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 ਹਾਂਜੀ, ਪ੍ਰਭਾਤ ਬਹੁਤ ਵਧੀਆ ਘੋੜਾ ਜੀ ਆਪਣੇ।
ਤੇ ਬਿਲਕੁਲ ਪ੍ਰ- ਪ੍ਰਭਾਤ ਬਹੁਤ ਵਧੀਆ ਘੋੜਾ।
ਹਾਂਜੀ ਹਾਂ।
ਤੇ ਇਹਦੇ ਅ, ਜੇ ਗੱਲਬਾਤ ਕਰੀਏ, ਇਹਦੀ ਹਾਈਟ ਕਿੰਨੀ ਤੱਕ ਜਾਂਦੀ ਹੈ
ਹਾਈਟ ਜੀ ਹੁਣ ਇਹਦੀ ਹੋ ਗਈ ਇਹ ਪੈਂਹਠ ਪਲੱਸ ਇਹਦੀ ਹਾਈਟ ਆ ਜੀ, ਤੇ ਉਮੀਦ ਆ ਵੀ ਇਹ ਸੱਤਰ ਦੇ ਨੇੜੇ ਜਾਊਗਾ।
ਤੇ ਹੋਰ ਕਿੱਥੇ ਤੱਕ?
ਹਜੇ ਤਾਂ ਸਤਾਈ ਮੰਥ ਦਾ ਜੀ ਹਜੇ।
ਜੀ। ਤੇ ਏਜ ਮਤਲਬ ਉਹ ਛੇ ਸਾਲ ਤੱਕ ਜਾਊਗਾ?
ਹਾਂਜੀ ਹਾਂਜੀ। ਹਾਂ, ਪੰਜ ਸਾਲ ਤੱਕ ਜੀ, ਪੰਜ ਸਾਲ ਤੱਕ ਜਿਹੜੀ ਹੈਗੀ ਆ ਪੂਰੀ ਜਿਹੜੀ ਹਾਈਟ ਕਰਦੇ ਆ ਜਾਨਵਰ ਜੀ।
ਪੰਜ ਸਾਲ ਤੱਕ। ਜੀ ਜੀ। ਚਲੋ, ਹੋਰ ਕੋਈ ਆਪਣੇ ਵੱਲੋਂ ਇਨਫੋਰਮੇਸ਼ਨ ਸਰ?
ਬਸ ਠੀਕ ਹੈ ਭਾਜੀ, thank you.
Thank you ਜੀ, ਆਲ ਦਾ ਬੈਸਟ ਜੀ।
ਓਕੇ ਜੀ, Thank you.
So live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਇੰਪਾਇਰ ਵਰਲਡ ਜਿਹੜਾ ਹਾਰਸ ਸ਼ੋਅ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚੋਂ। ਸੋ ਹੋਰ ਵੀ ਬੰਦਿਆਂ ਨਾਲ ਗੱਲਬਾਤ ਕਰਾਂਗੇ।